ਪੰਜਾਬ ਅਤੇ ਹਰਿਆਣਾ ਵਿੱਚ ਕਈ ਇਲਾਕਿਆਂ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲਿਆ। ਪੰਜਾਬ ਦੇ ਮੋਹਾਲੀ, ਲੁਧਿਆਣਾ, ਜਲੰਧਰ, ਪਟਿਆਲਾ, ਅੰਮ੍ਰਿਤਸਰ, ਰੂਪਨਗਰ, ਅੰਬਾਲਾ ਸਮੇਤ ਕਈ ਥਾਵਾਂ ਤੇ ਮੀਂਹ ਲਗਾਤਾਰ ਜਾਰੀ ਹੈ। ਉੱਥੇ ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਮੁਤਾਬਕ ਬਾਰਿਸ਼ ਦਾ ਸਿਲਸਿਲਾ ਹਲੇ ਰੁਕਣ ਵਾਲਾ ਨਹੀਂ, ਅਗਲੇ ਚੌਵੀ ਘੰਟਿਆਂ ਤੱਕ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਪੰਜ ਜ਼ਿਲ੍ਹਿਆਂ ਦੇ ਅੰਦਰ ਭਾਰੀ ਮੀਂਹ ਪੈਣ ਦਾ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਮੁਤਾਬਕ ਪਟਿਆਲਾ, ਮੋਹਾਲੀ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਰੂਪਨਗਰ ਵਿੱਚ ਦਰਮਿਆਨੀ ਬਾਰਿਸ਼ ਦੇ ਨਾਲ ਅਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਦੱਸ ਦੇਈਏ ਕਿ ਭਾਰੀ ਬਾਰਿਸ਼ ਕਾਰਨ ਕਈ ਸੜਕਾਂ ਉੱਤੇ ਪਾਣੀ ਖੜ੍ਹਨ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਆਈ ਪੀ ਐਲ ਮੈਚ ਦੀ ਕਮੈਂਟਰੀ ਵਿੱਚ ਰੁੱਝੇ ਨਵਜੋਤ ਸਿੱਧੂ ਇੱਕ ਵਾਰ ਫੇਰ ਤੋਂ ਲੀਡਰ ਵਜੋਂ ਸਰਗਰਮ ਹੋਣ ਜਾ ਰਹੇ ਹਨ। ਲੋਕ ਸਭਾ ਚੋਣਾਂ ਦੌਰਾਨ ਪ੍ਰਚਾਰ ਤੋਂ ਦੂਰ ਰਹੇ ਨਵਜੋਤ ਸਿੱਧੂ ਨੇ ਐਤਵਾਰ ਨੂੰ ਇੱਕ ਵਾਰ ਫੇਰ ਵੀਡੀਓ ਜਾਰੀ ਕਰਕੇ ਇਸ ਦਾ ਸੰਕੇਤ ਦਿੱਤਾ ਹੈ। ਨਵਜੋਤ ਸਿੱਧੂ ਨੇ ਆਪਣੀ ਨਵੀਂ ਵੀਡੀਓ ਵਿੱਚ ਪੰਜਾਬ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਆਪਣੀ ਵੀਡੀਓ ਵਿੱਚ ਕਿਹਾ ਕਿ ਸ਼ਤਰੰਜ ਦਾ ਵਜ਼ੀਰ ਹੋਵੇ ਜਾਂ ਇਨਸਾਨ ਦੀ ਜ਼ਮੀਰ, ਡਿੱਗਿਆ ਸਮਝੋ ਖੇਡ ਖਤਮ।
शतरंज का वजीर हो, इंसान का जमीर हो, गिर गया समझो खेल खत्म।
ਦੱਸਦੇ ਕਿ ਦੋ ਦਿਨਾਂ ਪਹਿਲਾਂ ਨਵਜੋਤ ਸਿੱਧੂ ਤਿੰਨ ਵਾਰ ਵਿਧਾਇਕ ਰਹੇ ਸੁਰਜੀਤ ਧੀਮਾਨ ਦੇ ਘਰ ਪਹੁੰਚੇ ਸਨ। ਉਹ ਸੁਰਜੀਤ ਧੀਮਾਨ ਦੀ ਪਤਨੀ ਬਲਵਿੰਦਰ ਕੌਰ ਦੀ ਦੇਹਾਂਤ ਤੋਂ ਬਾਅਦ ਉਹਨਾਂ ਨੂੰ ਮਿਲਣ ਅਫਸੋਸ ਪ੍ਰਗਟ ਕਰਨ ਲਈ ਪਹੁੰਚੇ ਸਨ। ਨਵਜੋਤ ਸਿੱਧੂ ਦੇ ਦੋ ਹਜ਼ਾਰ ਬਾਈ ਵਿੱਚ ਅੰਮ੍ਰਿਤਸਰ ਪੂਰਬੀ ਤੋਂ ਚੋਣ ਹਾਰਨ ਤੋਂ ਬਾਅਦ ਉਹ ਪਟਿਆਲਾ ਸ਼ਿਫਟ ਹੋ ਗਏ। ਇਸ ਤੋਂ ਬਾਅਦ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵੀ ਆ ਗਈਆਂ, ਪਰ ਨਵਜੋਤ ਸਿੱਧੂ ਨਾ ਤਾਂ ਪ੍ਰਚਾਰ ਕਰਨ ਗਏ ਅਤੇ ਨਾ ਹੀ ਕਿਸੇ ਉਮੀਦਵਾਰ ਦਾ ਪ੍ਰਚਾਰ ਕੀਤਾ। ਹਾਲ ਹੀ ਵਿੱਚ ਪ੍ਰਚਾਰ ਕਰਨ ਲਈ ਪਟਿਆਲਾ ਆਈ ਪ੍ਰਿਯੰਕਾ ਗਾਂਧੀ ਨੇ ਨਵਜੋਤ ਸਿੱਧੂ ਨਾਲ ਮੁਲਾਕਾਤ ਕੀਤੀ ਸੀ। ਇਸ ਤੋਂ ਬਾਅਦ ਅਟਕਲਾਂ ਲਗਾਈਆਂ ਜਾ ਰਹੀਆਂ ਸਨ ਕਿ ਨਵਜੋਤ ਸਿੱਧੂ ਮੁੜ ਸਰਗਰਮ ਰਾਜਨੀਤੀ ਵਿੱਚ ਆ ਸਕਦੇ ਹਨ। ਪਿਛਲੇ ਦੋ ਦਿਨਾਂ ਤੋਂ ਪੰਜਾਬ ਦੀ ਸਿਆਸਤ ਵਿੱਚ ਨਵਜੋਤ ਸਿੱਧੂ ਦੀ ਸਰਗਰਮੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਤਵਾਰ ਨੂੰ ਨਵੀਂ ਦਿੱਲੀ ਵਿੱਚ ਭਾਰਤੀ ਖੇਤੀ ਖੋਜ ਸੰਸਥਾ 'ਚ ਫਸਲਾਂ ਦੀਆਂ ਇੱਕ ਸੌ ਨੌ ਉੱਚ ਉਪਜ ਦੇਣ ਵਾਲੀਆਂ ਪੌਣ ਪਾਣੀ ਅਨੁਕੂਲ ਤੇ ਜੈਵਿਕ ਸਸ਼ਕਤ ਕਿਸਮਾਂ ਜਾਰੀ ਕੀਤੀਆਂ ਹਨ। ਇਸ ਦੌਰਾਨ ਪੀਐਮ ਮੋਦੀ ਨੇ ਕਿਸਾਨਾਂ ਤੇ ਵਿਗਿਆਨੀਆਂ ਨਾਲ ਗੱਲਬਾਤ ਵੀ ਕੀਤੀ। ਨਵੀਆਂ ਫਸਲਾਂ ਦੀਆਂ ਕਿਸਮਾਂ ਦੀ ਮਹੱਤਤਾ ਤੇ ਚਰਚਾ ਕਰਦਿਆਂ ਪੀਐਮ ਮੋਦੀ ਨੇ ਖੇਤੀਬਾੜੀ 'ਚ ਵੈਲਿਊ ਐਡੀਸ਼ਨ ਤੇ ਮਹੱਤਵ ਜ਼ੋਰ ਦਿੱਤਾ। ਕਿਸਾਨਾਂ ਨੇ ਦੱਸਿਆ ਕਿ ਇਹ ਨਵੀਆਂ ਕਿਸਮਾਂ ਬਹੁਤ ਲਾਹੇਵੰਦ ਸਾਬਤ ਹੋਣਗੀਆਂ, ਕਿਉਂਕਿ ਇਸ ਨਾਲ ਉਹਨਾਂ ਦੇ ਖਰਚੇ ਵੀ ਘਟਣਗੇ ਤੇ ਵਾਤਾਵਰਣ ਤੇ ਵੀ ਚੰਗਾ ਪ੍ਰਭਾਵ ਪਵੇਗਾ। ਪ੍ਰਧਾਨ ਮੰਤਰੀ ਮੋਦੀ ਨੇ ਬਾਜਰੇ ਦੀ ਅਹਿਮੀਅਤ ਬਾਰੇ ਚਰਚਾ ਕੀਤੀ ਤੇ ਦੱਸਿਆ ਕਿ ਕਿਵੇਂ ਲੋਕ ਪੌਸ਼ਟਿਕ ਭੋਜਨ ਵੱਲ ਅੱਗੇ ਵਧ ਰਹੇ ਹਨ।
ਉਹਨਾਂ ਕੁਦਰਤੀ ਖੇਤੀ ਦੇ ਫਾਇਦਿਆਂ ਤੇ ਜੈਵਿਕ ਖੇਤੀ ਪ੍ਰਤੀ ਆਮ ਲੋਕਾਂ ਦੀ ਵੱਧ ਰਹੀ ਮੰਗ ਬਾਰੇ ਵੀ ਗੱਲ ਕੀਤੀ। ਪੀਐਮ ਮੋਦੀ ਨੇ ਕਿਹਾ ਕਿ ਆਰਗੈਨਿਕ ਫੂਡ ਦੀ ਮੰਗ ਵੱਧ ਰਹੀ ਹੈ। ਪ੍ਰਧਾਨ ਮੰਤਰੀ ਵੱਲੋਂ ਜਾਰੀ ਕੀਤੀਆਂ ਗਈਆਂ ਇਕਾਹਠ ਫਸਲਾਂ ਦੀ ਇੱਕ ਸੌ ਨੌਂ ਕਿਸਮਾਂ 'ਚ ਚੌਂਤੀ ਖੇਤ ਫਸਲਾਂ ਤੇ ਸਤਾਈ ਬਾਗਬਾਨੀ ਫਸਲਾਂ ਸ਼ਾਮਲ ਹਨ। ਦੱਸ ਦਈਏ ਕਿ ਖੇਤ ਦੀਆਂ ਫਸਲਾਂ ਵਿੱਚ ਬਾਜਰਾ, ਚਾਰੇ ਫਸਲਾਂ, ਤੇਲ ਬੀਜ, ਦਾਲਾਂ, ਗੰਨਾ, ਕਪਾਹ, ਫਾਈਬਰ ਅਤੇ ਹੋਰ ਪ੍ਰਭਾਵੀ ਫਸਲਾਂ ਸਮੇਤ ਵੱਖ-ਵੱਖ ਅਨਾਜਾਂ ਦੇ ਬੀਜ ਜਾਰੀ ਕੀਤੇ ਗਏ ਹਨ। ਬਾਗਬਾਨੀ ਫਸਲਾਂ ਵਿੱਚ ਫਲਾਂ, ਸਬਜ਼ੀਆਂ, ਬਾਗਾਨ ਫਸਲਾਂ, ਕੰਦ ਫਸਲਾਂ, ਮਸਾਲੇ, ਫੁੱਲ ਤੇ ਔਸ਼ਧੀ ਫਸਲਾਂ ਦੀਆਂ ਵੱਖ-ਵੱਖ ਕਿਸਮਾਂ ਜਾਰੀ ਕੀਤੀਆਂ ਗਈਆਂ ਹਨ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਹਿੰਡਨਬਰਗ ਦੀ ਨਵੀਂ ਖੋਜ ਦੇ ਸਾਹਮਣੇ ਆਉਣ ਤੋਂ ਬਾਅਦ ਕੇਂਦਰ ਸਰਕਾਰ, ਸੇਬੀ ਦੇ ਚੇਅਰਮੈਨ ਅਤੇ ਪੀਐਮ ਮੋਦੀ ਦੇ ਸਭ ਤੋਂ ਚੰਗੇ ਦੋਸਤ ਤੇ ਹਮਲਾ ਬੋਲਿਆ। ਉਹਨਾਂ ਕਿਹਾ ਕਿ ਦੇਸ਼ ਦੇ ਲੋਕਾਂ ਦਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਸਰਮਾਏਦਾਰ ਦੋਸਤਾਂ ਨੇ ਮੌਰੀਸ਼ੀਅਸ ਵਿੱਚ ਫਰਜ਼ੀ ਕੰਪਨੀਆਂ ਬਣਾ ਕੇ ਹਜ਼ਾਰਾਂ ਕਰੋੜ ਰੁਪਏ ਕੱਢ ਲਏ, ਇਸ ਲਈ ਸਿਰਫ ਕੇਂਦਰ ਸਰਕਾਰ ਹੀ ਜ਼ਿੰਮੇਵਾਰ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਅਹੁਦੇ ਤੇ ਬਣੇ ਰਹਿਣਗੇ, ਨਿਰਪੱਖ ਜਾਂਚ ਸੰਭਵ ਨਹੀਂ ਹੈ। ਇਸ ਲਈ ਪੀਐਮ ਮੋਦੀ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਹਨਾਂ ਇਸ ਮਾਮਲੇ ਦੀ ਸਾਂਝੀ ਸੰਸਦ ਕਮੇਟੀ ਤੋਂ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ। ਅਮਰੀਕੀ ਸ਼ਾਰਟ ਸੈਲਰ ਹਿੰਡਨਬਰਗ ਦੀ ਨਵੀਂ ਖੋਜ ਜਾਰੀ ਹੋਣ ਤੋਂ ਬਾਅਦ ਭਾਰਤ ਦੀਆਂ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੇ ਇੱਕ ਵਾਰ ਫੇਰ ਕੇਂਦਰ ਸਰਕਾਰ ਅਤੇ ਅਡਾਨੀ ਤੇ ਹਮਲਾ ਬੋਲਿਆ ਹੈ। ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੇ ਇਸ ਗੱਲ ਨੂੰ Security of Exchange Board of India SEBI ਦੀ ਮੁਖੀ ਮਾਧੁਰੀ ਬੁੱਚ ਦੇ ਖਿਲਾਫ ਹਿੰਡਨਬਰਗ ਦੀ ਨਵੀਂ ਖੋਜ ਰਿਪੋਰਟ ਤੇ ਆਧਾਰਿਤ ਕੀਤਾ ਹੈ।
और इसलिए अब ये जो मामला सामने आया है, सेबी अध्यक्ष की सारी जांच बेबुनियाद है, निराधार है और अडानी के किसी भी मामले की जांच में दी गई उसकी कही गई बात और रिपोर्ट का कोई मतलब नहीं है जो सुप्रीम कोर्ट में उन्होंने दाखिल किया है। ये सारे घोटाले, ये आठ लाख पचास हजार करोड़ रुपए हिंदुस्तान के लोगों का जो डूबा है, इसके लिए कोई और नहीं, भारत के प्रधानमंत्री नरेंद्र मोदी जी जिम्मेदार हैं। जब तक वो पद पर रहेंगे तब तक अडानी के मामलों की जांच नहीं हो सकती, अडानी के भ्रष्टाचार की जांच नहीं हो सकती। प्रधानमंत्री में जरा सी भी नैतिकता है तो उनको अपने पद से इस्तीफा दे देना चाहिए, उनको देश का प्रधानमंत्री बने रहने का हक नहीं है। प्रधानमंत्री इस्तीफा दे, जे पी सी बनाई जाए, तभी इसकी जांच हो सकती है। तो नई रिपोर्ट में एक पहले तो बात आई थी, इनके एक श्रॉफ करके है, वो समधी है सेबी के अधिकारी। दूसरा मामला आया सेबी का अध्यक्ष खुद ही फंड में पैसे लगाए हुए। तो इसलिए मुझे इतनी बात कहनी थी कि ये कतई मत समझिएगा कि अडानी के घोटाले का इस देश के आम आदमी से कोई लेना देना नहीं है। इस देश के लोगों का लाखों करोड़ रुपए डूबा है और उस भ्रष्टाचार में सीधे तौर पे भारत के प्रधानमंत्री नरेंद्र मोदी और उनका एक दोस्त जिसका नाम है गौतम अडानी, वो शामिल है।
ਪਿਛਲੇ ਲੰਬੇ ਸਮੇਂ ਤੋਂ ਉਡੀਕੀਆਂ ਜਾ ਰਹੀਆਂ ਲੋਕਤੰਤਰ ਦਾ ਧੁਰਾ ਮੰਨੀਆਂ ਜਾਂਦੀਆਂ ਪੰਚਾਇਤੀ ਚੋਣਾਂ ਲਈ ਆਖਿਰਕਾਰ ਪੰਜਾਬ ਸਰਕਾਰ ਨੇ ਹੁਣ ਉਡੀਕ ਮੁਕਾ ਦਿੱਤੀ ਹੈ, ਕਿਉਂਕਿ ਪੰਚਾਇਤੀ ਚੋਣਾਂ ਲਈ ਰਾਹ ਪੱਧਰਾ ਹੋ ਰਿਹਾ ਹੈ। ਪੰਜਾਬ ਸਰਕਾਰ ਦੇ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਪੰਜਾਬ ਸਰਕਾਰ ਵੱਲੋਂ ਪੰਚਾਇਤੀ ਰਾਜ ਦੇ ਐਕਟ ਵਿੱਚ ਸੋਧ ਕਰਕੇ ਸਰਪੰਚਾਂ ਤੇ ਪੰਚਾਂ ਦੀ ਤਰ੍ਹਾਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵੀ ਪਾਰਟੀਆਂ ਦੇ ਚੋਣ ਨਿਸ਼ਾਨ ਤੋਂ ਬਿਨਾਂ ਕਰਵਾਉਣ ਲਈ ਵਿਉਂਤਬੰਦੀ ਕਰ ਲਈ ਗਈ ਹੈ। ਜਲਦ ਹੀ ਇਹ ਮਤਾ ਕੈਬਨਿਟ ਵਿੱਚ ਲਿਆਇਆ ਜਾ ਸਕਦਾ ਹੈ। ਉੱਥੇ ਇੱਕ ਭੁਲੱਥ ਤੋਂ ਕਾਂਗਰਸ ਦੇ ਵਿਧਾਇਕ ਸੁਖਪਾਲ ਖਹਿਰਾ ਨੇ ਆਗਾਮੀ ਪੰਚਾਇਤੀ ਚੋਣਾਂ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਹਨ। ਖਹਿਰਾ ਨੇ ਕਿਹਾ ਕਿ ਆਗਾਮੀ ਪੰਚਾਇਤੀ ਚੋਣਾਂ ਵਿੱਚ ਵਾਰਡਬੰਦੀ ਦੀਆਂ ਲਿਸਟਾਂ ਗੁਪਤ ਰੱਖੀਆਂ ਜਾ ਰਹੀਆਂ ਹਨ, ਬਹੁਤ ਵੱਡੀ ਧਾਂਦਲੇਬਾਜ਼ੀ ਹੋ ਰਹੀ ਹੈ। ਐਵੇਂ ਜਾਪਦਾ ਹੈ ਕਿ ਜਿਵੇਂ ਅਸੀਂ ਪੰਜਾਬ ਨਹੀਂ ਬੰਗਲਾਦੇਸ਼ ਵਿੱਚ ਚੋਣ ਲੜ ਰਹੇ ਹਾਂ।
ਅੱਜ ਮੈਂ ਆਗਾਮੀ ਪੰਚਾਇਤੀ ਚੋਣਾਂ ਜੋ ਪੰਜਾਬ 'ਚ ਹੋਣ ਜਾ ਰਹੀਆਂ ਨੇ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਆ। ਮਗਰਲੀਆਂ ਸਰਕਾਰਾਂ ਨੇ ਵੀ ਗਲਤੀਆਂ ਕੀਤੀਆਂ ਹੋਣਗੀਆਂ, ਉਹ ਵੀ ਕੁਛ ਨਾ ਕੁਛ ਛੋਟੀ ਮੋਟੇ ਧਾਂਦਲੀ ਕਰਕੇ ਕੋਸ਼ਿਸ਼ ਕਰਦੀਆਂ ਕਿ ਪੰਚਾਇਤਾਂ ਨੂੰ ਅਸੀਂ ਕਬਜ਼ੇ 'ਚ, ਪਰ ਆਹ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਤਾਂ ਸਿਰਾ ਹੀ ਲਾ ਦਿੱਤਾ ਨਾ। ਤੁਹਾਨੂੰ ਯਾਦ ਹੋਊ ਸਾਰਿਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਇੱਕ ਵਾਰ ਨਵੰਬਰ 'ਚ ਪਿਛਲੇ ਸਾਲ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਸੀ ਤਾਂ ਵਾਰਡਬੰਦੀ ਦਾ ਪ੍ਰਕਿਰਿਆ ਸ਼ੁਰੂ ਹੋ ਗਈ। ਦਸੰਬਰ ਦੋ ਹਜ਼ਾਰ ਤੇਈ ਵਿੱਚ ਵਾਰਡਬੰਦੀ ਗੁਪਤ ਤਰੀਕੇ ਨਾਲ ਕੀਤੀ ਗਈ, ਮੁਕੰਮਲ। ਕਿਸੇ ਨੂੰ ਦੱਸਿਆ ਨਹੀਂ ਗਿਆ ਕਿ ਤੁਹਾਡੇ ਪਿੰਡਾਂ ਦੇ ਵਿੱਚ ਅਸੀਂ ਵਾਰਡਬੰਦੀ ਕਿੱਦਾਂ ਕੀਤੀ ਹੈ। ਕੋਈ ਲਿਸਟਾਂ ਬੀਡੀਓ ਦਫ਼ਤਰਾਂ ਵਿੱਚ ਨਡਾਲਾ ਜਾਂ ਢਿਲਵਾਂ ਜਾਂ ਜ਼ਿਲ੍ਹਾ ਕਪੂਰਥਲਾ ਜਾਂ ਪੰਜਾਬ ਦੇ ਵਿੱਚ ਪ੍ਰਕਾਸ਼ਿਤ ਕਰਕੇ ਡਿਸਪਲੇ ਨਹੀਂ ਕੀਤੀਆਂ ਗਈਆਂ, ਤਾਂ ਕਿ ਲੋਕੀ ਉੱਥੋਂ ਅਗਰ ਕੋਈ ਵਾਰਡਬੰਦੀ ਗਲਤ ਹੋਈ ਆ ਤੇ ਉਹ ਆਬਜੈਕਸ਼ਨ ਫਾਈਲ ਕਰ ਸਕਣ। ਕਿਉਂਕਿ ਹੋ ਕੀ ਰਿਹਾ ਵਾ ਕਿ ਫਰਜ਼ ਕਰੋ ਇੱਕ ਵਾਰਡ ਆ ਜਿੱਥੇ ਦੇਖਿਆ ਕਿ ਸਰਕਾਰ ਨੇ ਦੇਖਿਆ ਕਿ ਜਿਹੜੀ ਆਪੋਜੀਸ਼ਨ ਦੇ ਲੋਕ ਨੇ, ਚਾਹੇ ਉਹ ਕਿਸੇ ਪਾਰਟੀ ਦੇ ਨੇ, ਕਿ ਇਹ ਤਾਕਤਵਰ ਲੋਕੀ ਨੇ, ਉਹਨਾਂ ਨੇ ਇੱਕ ਘਰ ਦੀਆਂ ਵੋਟਾਂ ਵੀ ਤਿੰਨ ਵਾਰਡਾਂ 'ਚ ਵੰਡੀਆਂ ਹੋਈਆਂ ਨੇ, ਔਰ ਦੇਖਿਆ ਕਿ ਜੇ ਪਿੰਡ ਵਿੱਚੋਂ ਫਰਜ਼ ਕਰੋ ਕੋਈ ਦੋ ਜਾਂ ਤਿੰਨ ਆਪੋਜੀਸ਼ਨ ਦੇ ਚੰਗੇ ਬੰਦੇ ਸਰਪੰਚ ਬਣ ਸਕਦੇ, ਉਹਨਾਂ ਨੂੰ ਇੱਕੋ ਵਾਰਡ ਦੇ ਵਿੱਚ ਸੀਮਿਤ ਕਰ ਦਿੱਤਾ ਸਾਰਿਆਂ ਨੂੰ। ਇਸ ਤਰ੍ਹਾਂ ਨਾਲ ਕਰਕੇ ਇੱਕ ਬਹੁਤ ਵੱਡਾ ਗੁਪਤ ਤਰੀਕੇ ਨਾਲ ਇਲੈਕਸ਼ਨ ਕਰਾਉਣ ਜਾ ਰਹੀ ਪੰਜਾਬ ਦੀ ਸਰਕਾਰ। ਔਰ ਮੇਰੇ ਕੋਲ ਇੱਕ ਨਹੀਂ ਅਨੇਕਾਂ ਸ਼ਿਕਾਇਤਾਂ ਪਿਛਲੇ ਦਿਨਾਂ ਵਿੱਚ ਆ ਰਹੀਆਂ ਨੇ ਔਰ ਮੈਂ ਲਗਾਤਾਰ ਆਪਣੇ ਡਿਪਟੀ ਕਮਿਸ਼ਨਰ ਕਪੂਰਥਲਾ ਨਾਲ ਵੀ ਗੱਲ ਕੀਤੀ ਆ, ਹੋਰ ਪਿਛਲੇ ਦਿਨਾਂ ਦੇ ਵਿੱਚ ਕਪੂਰਥਲਾ ਐਡਮਿਨਿਸਟ੍ਰੇਸ਼ਨ ਨਾਲ ਵੀ ਗੱਲ ਕੀਤੀ ਆ, ਲੇਕਿਨ ਕਿਸੇ ਦੇ ਕੋਲ ਕੋਈ ਹੈ ਨਹੀਂ ਇਸ ਗੱਲ ਦਾ ਕੋਈ ਪੁਖਤਾ ਜਵਾਬ ਨਹੀਂਗਾ। ਔਰ ਮੇਰੀ ਗੱਲ ਸੁਣਨਾ ਜ਼ਰਾ ਕਿ ਅੱਜ ਤੱਕ ਵਾਰਡਬੰਦੀ ਦੀਆਂ ਲਿਸਟਾਂ ਪਿੰਡਾਂ 'ਚ ਨਹੀਂ ਦਿੱਤੀਆਂ ਗਈਆਂ। ਅੱਜ ਕੁਦਰਤੀ ਤੌਰ ਦੇ ਉੱਤੇ ਸਵੇਰੇ ਸਾਡਾ ਬਹੁਤ ਵੱਡਾ ਪਿੰਡ ਹੈ ਪੰਡਾਲ ਬੇਟ, ਉੱਥੋਂ ਦੇ ਸਤਿਕਾਰਯੋਗ ਸਾਰੇ ਪੁਰਾਣੇ ਸਰਪੰਚ, ਪੰਚ, ਨੰਬਰਦਾਰ ਉਹ ਸਾਰੇ ਆਏ। ਹੋਰ ਵੀ ਪਿੰਡਾਂ ਦੇ ਲੋਕੀ, ਜਿੱਦਾਂ ਪਦਾਸਾਂ ਦੇ ਵਿੱਚ ਬਹੁਤ ਧਾਂਦਲੀ ਕੀਤੀ ਜਾ ਰਹੀ ਸੀ ਬਲਾਕ ਨਡਾਲਾ 'ਚ, ਜਾਂ ਚੱਕੋ ਕੀ ਪਿੰਡ ਹੈ ਇੱਕ ਸਾਡਾ, ਉੱਥੇ ਇੱਕ ਇੱਕ ਮੂਰਖ ਜਿਹਾ ਆਦਮੀ ਮੋਹਰੇ ਲੱਗਿਆ ਹੋਇਆ ਜਿਹੜਾ ਕਿ ਪੰਚਾਇਤ ਦੀ ਜ਼ਮੀਨ ਵੀ ਨਜਾਇਜ਼ ਕਬਜ਼ ਹੈ, ਥੋੜਾ ਜਿਹਾ ਦਿੰਦਾ ਵਾ ਉਹਦਾ ਠੇਕਾ ਤੇ ਬਾਕੀ ਸਾਰੀ ਉਹਦਾ ਵਾਹੀ ਤੁਰਿਆ ਆਉਂਦਾ। ਪਿੱਛੇ ਜੇ ਚੋਰੀ ਦੇ ਪਰਚੇ ਵੀ ਦਰਜ ਹੋਏ, ਬਿਜਲੀ ਚੋਰੀ ਕੀਤੀ ਜਾਂਦੇ ਫੜੇ ਗਏ। ਇਦਾਂ ਦੇ ਹੀ ਆਦਮੀ ਇਹਨਾਂ ਦੇ ਕੋਲ ਜਿਹੜੇ ਮੋਹਰੇ ਰੱਖੇ ਹੋਏ ਨੇ। ਤਾਂ ਚੱਕੋ ਕੀ ਪਿੰਡ ਸਮੇਤ ਲੱਖਣ ਕੇ ਪੱਡੇ, ਬਾਮੂਵਾਲ, ਖਾਨਪੁਰ, ਹਮੀਰੇ ਵਾਲੀ ਬੈਲਟ, ਦਿਆਲਪੁਰ, ਵੱਡੇ ਵੱਡੇ ਪਿੰਡ, ਔਰ ਸਾਡੇ ਭੁਲੱਥ ਵਿੱਚ ਆ ਜਾਈਏ ਰਾਏਪੁਰ ਪੀਰਬਖਸ਼, ਰਾਹਪੁਰ ਰਾਈਆਂ, ਸਾਡੇ ਜਿਹੜੇ ਪਿੰਡ ਨੇ ਖੱਸਣ ਵਰਗੇ ਪਿੰਡ ਨੇ, ਬੋਪਾਰਾਵਾਂ ਵਰਗੇ ਪਿੰਡ ਨੇ, ਅਕਾਲੇ ਪਿੰਡ ਵਰਗੇ ਨੇ ਪਿੰਡ, ਇਹਨਾਂ ਦੀਆਂ ਲਿਸਟਾਂ ਦਿੱਤੀਆਂ ਹੀ ਨਹੀਂ ਜਾ ਰਹੀਆਂ। ਇੱਕ ਵਾਰ ਨਹੀਂ, ਬਹੁਤ ਵਾਰ ਲੋਕਾਂ ਨੇ ਜਾ ਕੇ ਟੱਕਰਾਂ ਮਾਰ ਲਈਆਂ। ਕੁਝ ਲੋਕਾਂ ਨੂੰ ਲਿਸਟਾਂ ਮਿਲੀਆਂ ਨੇ, ਲੇਕਿਨ ਉਹ ਸਾਰਾ ਗਾਂਧੀ ਜੀ ਦੀ ਕਿਰਪਾ ਜਿਹੜੀ ਹੈ, ਨੋਟ ਚੱਲਦਾ ਇਸ ਦੇਸ਼ ਦੇ ਵਿੱਚ, ਇਸ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ, ਉਹਦੇ ਨਾਲ ਚੁਣਿੰਦਾ ਬੰਦਿਆਂ ਨੂੰ ਜਿਹੜੀਆਂ ਸੀ ਵਾਰਡਬੰਦੀ ਦੀਆਂ ਲਿਸਟਾਂ ਮਿਲੀਆਂ, ਪਰੰਤੂ ਅੱਜ ਤੱਕ ਵਾਰਡਬੰਦੀ ਦੀਆਂ ਲਿਸਟਾਂ ਲੋਕਾਂ ਦੇ ਕੋਲ ਨਹੀਂ ਹਨ। ਤੇ ਇਲੈਕਸ਼ਨ ਕਿੱਦਾਂ ਲੜੀਆਂ ਜਾਣਗੇ, ਮੈਨੂੰ ਦੱਸੋ ਜ਼ਰਾ, ਤੁਸੀਂ ਸਮਝਾਓ। ਜੇ ਪਤਾ ਹੀ ਨਹੀਂਗਾ ਕਿ ਵਾਰਡ ਸਾਡਾ ਕੀ ਆ, ਔਰ ਅੱਜ ਤੱਕ ਕਿਸੇ ਨੂੰ ਇਹ ਨਹੀਂ ਪਤਾ ਕਿ ਸਰਪੰਚ ਦੀ ਚੋਣ ਡਾਇਰੈਕਟ ਹੋਣੀ ਆ ਕਿ ਪੰਚਸ ਦੇ ਥਰੂ ਹੋਣੀ ਆ, ਔਰ ਜਿਹੜਾ ਰੋਸਟਰ ਬਣਨਾ ਵਾ ਉਹਦੀ ਕੋਈ ਕੋਈ ਉਹਦਾ ਕੋਈ ਪੈਮਾਨਾ ਹੋਵੇਗਾ। ਇੱਕੋ ਹੀ ਪਿੰਡ ਨੂੰ ਦੁਬਾਰਾ ਦੁਬਾਰਾ ਰਿਜ਼ਰਵ ਕੀਤਾ ਜਾ ਜਾਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਜਿੱਥੇ ਦੇਖਿਆ ਕਿ ਸਾਡੇ ਕੋਲ ਲੀਡਰਸ਼ਿਪ ਹੈ ਨਹੀਂਗੀ, ਤੇਰੇ ਪਿੰਡ ਨੂੰ ਅਸੀਂ ਰਿਜ਼ਰਵ ਕਰਾ ਦਿਆਂਗੇ। ਸੁਨੇਹੇ ਭੇਜੇ ਜਾ ਰਹੇ ਨੇ, ਡਰਾਇਆ ਜਾ ਰਿਹਾ ਨੇ, ਪੈਸੇ ਲਏ ਜਾ ਰਹੇ ਨੇ ਲੋਕਾਂ ਦੇ ਕੋਲੋਂ ਪੰਚਾਇਤ ਚੋਣਾਂ ਦੇ ਦਾ ਸਰਕਾਰੀ ਦਬਾਅ ਤੇ ਪ੍ਰਭਾਵ ਪਾ ਕੇ। ਖਾਸ ਤੌਰ ਤੇ ਮੇਰੀ ਕਨਸਟੀਟੂਐਂਸੀ ਵਿੱਚ ਜੋ ਹੋ ਰਿਹਾ ਮੈਂ ਤੁਹਾਨੂੰ ਦੱਸਿਆ, ਬਲਕਿ ਮੈਨੂੰ ਲੱਗ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਇਹ ਧਾਂਦਲੀਬਾਜ਼ੀ ਹੋ ਰਹੀ ਹੈ। ਤਾਂ ਮੈਂ ਸਾਰੇ ਪੰਜਾਬ ਦੇ ਆਪੋਜੀਸ਼ਨ ਲੀਡਰਸ ਨੂੰ ਔਰ ਆਪਣੀ ਪਾਰਟੀ ਦੇ ਵਿਸ਼ੇਸ਼ ਤੌਰ ਤੇ ਕਹੂੰਗਾ ਕਿ ਇਸ ਪੰਚਾਇਤ ਚੋਣਾਂ ਦੀ ਜਿਹੜੀ ਧਾਂਦਲੀ ਹੋ ਰਹੀ ਆ, ਜੋ ਵਾਰਡਬੰਦੀ ਦੀਆਂ ਲਿਸਟਾਂ ਗੁਪਤ ਰੱਖੀਆਂ ਜਾ ਰਹੀਆਂ ਨੇ ਜਾਂ ਜਿਹੜੀਆਂ ਲਿਸਟਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਦਿੱਤੀਆਂ ਨਹੀਂ ਜਾ ਰਹੀਆਂ, ਔਰ ਵਾਰਡਬੰਦੀ ਐਡੀ ਗਲਤ ਕੀਤੀ ਗਈ ਆ ਕਿ ਇੱਕ ਇੱਕ ਘਰ ਨੂੰ ਇੱਕ ਘਰ ਨੂੰ ਕਈ ਵਾਰੀ ਦੋ ਤਿੰਨ ਵਾਰਡਾਂ 'ਚ ਤੋੜ ਕੇ ਰੱਖ ਦਿੱਤਾ ਵਾ। ਜਿਹੜਾ ਇੱਕ ਕੰਟੀਗਿਊਟੀ ਦਾ ਇੱਕ ਪ੍ਰਿੰਸੀਪਲ ਹੁੰਦਾ ਵਾ ਕਿ ਜਦੋਂ ਵਾਰਡ ਬਣਨਾ ਤੇ ਉਹ ਲਗਾਤਾਰ ਸਾਰੇ ਘਰ ਇੱਕ ਲਾਈਨ ਵਿੱਚ ਹੋਣੇ ਚਾਹੀਦੇ ਜਾਂ ਇੱਕ ਕੰਟੀਗਿਊਸ ਏਰੀਆ ਦੇ ਵਿੱਚ ਹੋਣੇ ਚਾਹੀਦੇ, ਇੱਕ ਦੇ ਨਾਲ ਇੱਕ ਘਰ ਜਿਹੜਾ ਉਹ ਹੋਣਾ ਚਾਹੀਦਾ, ਪਰ ਇੱਕ ਘਰ ਕਿਤੇ ਪਾਤਾ, ਇੱਕ ਘਰ ਕਿਤੇ ਪਾਤਾ। ਇੰਨੀ ਵੱਡੀ ਧਾਂਦਲੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿ ਆਪਾਂ ਪੰਜਾਬ ਨਹੀਂ ਬੰਗਲਾਦੇਸ਼ 'ਚ ਰਹਿੰਦੇ ਹੁੰਦੇ ਆ। ਔਰ ਬੰਗਲਾਦੇਸ਼ ਦਾ ਹਸ਼ਰ ਤੁਸੀਂ ਦੇਖਿਆ ਕੀ ਹੋਇਆ, ਐਡੇ ਵੱਡੇ ਪੱਧਰ ਤੇ ਤਾਨਾਸ਼ਾਹੀ ਉੱਥੇ ਹੋਈ। ਸ਼ੇਖ ਹਸੀਨਾ ਨੇ ਇਲੈਕਸ਼ਨਾਂ ਤੋਂ ਪਹਿਲਾਂ ਵੀਹ ਹਜ਼ਾਰ ਆਦਮੀ ਆਪੋਜੀਸ਼ਨ ਦਾ ਫੜ ਕੇ ਜੇਲ੍ਹਾਂ 'ਚ ਦੇ ਦਿੱਤਾ, ਜਿਹੜੀ ਬੰਗਲਾ ਨੈਸ਼ਨਲ ਪਾਰਟੀ ਸੀ ਬੀਐਨਪੀ। ਔਰ ਫਿਰ ਕੱਲੀ ਮੈਦਾਨ ਵਿੱਚ ਲੜੀ, ਕਿਉਂਕਿ ਉਹਨਾਂ ਵਿਚਾਰਿਆਂ ਨੇ ਆਪੋਜੀਸ਼ਨ ਨੇ ਬਾਇਕਾਟ ਕਰ ਦਿੱਤਾ। ਅੱਛਾ, ਪ੍ਰਾਈਮ ਮਿਨਿਸਟਰ ਤਾਂ ਬਣ ਗਈ, ਲੇਕਿਨ ਤਾਨਾਸ਼ਾਹੀ ਬਹੁਤੀ ਦੇਰ ਚੱਲਦੀ ਨਹੀਂ ਹੁੰਦੀ। ਉਹਦਾ ਰਿਐਕਸ਼ਨ ਐਡਾ ਜ਼ਬਰਦਸਤ ਹੋਇਆ ਕਿ ਸ਼ੇਖ ਹਸੀਨਾ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਸਾਰਾ ਉਹਦੇ ਜਿਹੜੇ ਉਹਦੇ ਪਿਤਾ ਦਾ ਸਟੈਚੂ ਲੱਗਿਆ ਸੀ ਸ਼ੇਖ ਮੁਜੀਬੁਰ ਮੁਜੀਬੁਰ ਰਹਿਮਾਨ ਦਾ, ਉਹ ਲੋਕਾਂ ਨੇ ਗੁੱਸੇ ਚ ਆਣ ਕੇ ਭੰਨ ਦਿੱਤਾ। ਇਹ ਜਿਹੜਾ ਲੋਕਾਂ ਦਾ ਗੁੱਸਾ ਹੈ ਨਾ, ਇਹਦਾ ਫਿਰ ਜਦੋਂ ਟੁੱਟਣ ਤੇ ਆਉਂਦਾ, ਫਿਰ ਕੋਈ ਬੰਨ ਇਹਨੂੰ ਰੋਕ ਨਹੀਂ ਸਕਦਾ। ਇਸ ਲਈ ਮੇਰੀ ਪੰਜਾਬ ਸਰਕਾਰ ਨੂੰ, ਸਾਰੇ ਅਫਸਰਸ਼ਾਹੀ ਨੂੰ, ਖਾਸ ਤੌਰ ਤੇ ਜਿਹੜੇ ਡਾਇਰੈਕਟਰ ਪੰਚਾਇਤ ਨੇ, ਸੈਕਟਰੀ ਪੰਚਾਇਤ ਨੇ, ਜਿਹੜਾ ਪੰਚਾਇਤੀ ਰਾਜ ਦਾ ਮਿਨਿਸਟਰ ਹੈ ਔਰ ਅਲਟੀਮੇਟਲੀ ਜਿਹੜੇ ਚੀਫ ਮਿਨਿਸਟਰ ਨੂੰ ਕਹੂੰਗਾ ਕਿ ਤੁਸੀਂ ਯਾਰ ਬਦਲਾਓ ਬਦਲਾਓ ਕਰਦੇ ਰਹਿੰਦੇ ਹੋ, ਕਿ ਇਹ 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 ਕਿੱਥੋਂ ਦਾ ਬਦਲਾਓ ਹੈ? ਇਦਾਂ ਦਾ ਇਦਾਂ ਦੀ ਭੈੜੀ ਇਲੈਕਸ਼ਨ ਤਾਂ ਕਿਸੇ ਮਗਰਲੀ ਇਲੈਕਸ਼ਨ ਸਰਕਾਰ ਨੇ ਨਹੀਂ ਕਰਾਈ। ਨਾਲੇ ਆਪੇ ਤੁਸੀਂ ਕਹਿੰਦੇ ਨੇ ਨੇ ਕਿ ਇਲੈਕਟਿਡ ਬੰਦੇ ਹੋਣੇ ਚਾਹੀਦੇ, ਸਿਲੈਕਟਡ ਨਹੀਂ ਹੋਣੇ ਚਾਹੀਦੇ। ਇਹ ਜਿਹੜੀ ਪ੍ਰਕਿਰਿਆ ਗੁਪਤ ਤੌਰ ਤੇ ਰੱਖੀ ਜਾ ਰਹੀ ਆ, ਤੁਹਾਡੀ ਕੋਸ਼ਿਸ਼ ਹੈ ਕਿ ਅਸੀਂ ਬੰਦੇ ਸਿਲੈਕਟ ਕਰ ਲਈਏ, ਚੁਣ ਲਈਏ, ਇਲੈਕਟ ਨਾ ਹੋਣ। ਹਰ ਕੀਤਾ ਹੋਇਆ ਆਪਣਾ ਜਿਹੜੀ ਤੁਸੀਂ ਪਬਲਿਕਲੀ ਜਾ ਕੇ ਸਟੇਜਾਂ ਤੇ ਬੋਲਦੇ ਹੋ, ਉਹ ਸਾਰੀਆਂ ਗੱਲਾਂ ਦੇ ਆਪ ਹੀ ਕਾਨੂੰਨ ਅਸੂਲ ਛਿੱਕੇ ਤੇ ਟੰਗ ਰਹੇ ਹੋ। ਮੇਰੀ ਕਪੂਰਥਲਾ ਐਡਮਿਨਿਸਟ੍ਰੇਸ਼ਨ ਨੂੰ ਔਰ ਪੰਜਾਬ ਸਰਕਾਰ ਦੇ ਤਮਾਮ ਅਫਸਰਸ਼ਾਹੀ ਜ਼ਿਲ੍ਹਿਆਂ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਇਸ ਨੂੰ ਕਾਈਂਡਲੀ ਰੈਕਟੀਫਾਈ ਕਰੋ। ਸਾਰੀਆਂ ਵਾਰਡਬੰਦੀ ਦੀਆਂ ਲਿਸਟਾਂ ਬੀਡੀਓ ਦਫ਼ਤਰਾਂ ਦੇ ਵਿੱਚ ਉੱਥੇ ਸਾਹਮਣੇ ਡਿਸਪਲੇ ਕੀਤੀਆਂ ਜਾਣ ਔਰ ਇੱਕ ਵਾਰ ਫਿਰ ਮੌਕਾ ਦਿੱਤਾ ਜਾਵੇ ਲੋਕਾਂ ਨੂੰ ਕਿ ਤੁਸੀਂ ਆਪਣੀਆਂ ਜਿੱਥੇ ਜਿੱਥੇ ਤੁਹਾਨੂੰ ਆਬਜੈਕਸ਼ਨ ਦਾ ਤੁਸੀਂ ਫਾਈਲ ਕਰੋ। ਵਾਰਡਸ ਨੂੰ, ਉਸ ਨੂੰ ਵਾਰਡਬੰਦੀ ਨੂੰ ਠੀਕ ਤਰੀਕੇ ਨਾਲ, ਅਸੂਲੀ ਪ੍ਰਿੰਸੀਪਲ ਤਰੀਕੇ ਨਾਲ, ਕੰਟੀਗਿਊਟੀ ਦਾ ਐਲੀਮੈਂਟ ਤੇ ਉਹਦਾ ਜਿਹੜਾ ਹੈਗਾ ਵਾਰਡਸ ਬਣਾਏ ਜਾਣ, ਗਲਤ ਕਿਸੇ ਪਿੰਡ ਨੂੰ ਰਿਜ਼ਰਵ ਨਾ ਕੀਤਾ ਜਾਵੇ। ਇਹ ਸਾਰੀਆਂ ਗੱਲਾਂ ਅਗਰ ਨਹੀਂ ਤੁਸੀਂ ਕਰੋਗੇ ਤਾਂ ਆਹ ਸਾਰੀ ਜਨਤਾ ਜਿਹੜੀ ਤਿਆਰ ਬੈਠੀ ਆ, ਕਿਸਾਨ ਜਥੇਬੰਦੀਆਂ ਤਿਆਰ ਬੈਠੀਆਂ ਨੇ, ਸਾਰੇ ਬਲਾਕਾਂ ਦੇ ਵਿੱਚ ਧਰਨੇ ਮਾਰੇ ਜਾਣਗੇ, ਪ੍ਰੋਟੈਸਟ ਕੀਤੇ ਜਾਣਗੇ। ਔਰ ਇੱਥੇ ਬਸ ਨਹੀਂ, ਅਲਟੀਮੇਟਲੀ ਇਹ ਸਾਰਾ ਮਸਲਾ ਜਿਹੜਾ ਹਾਈ ਕੋਰਟ ਵਿੱਚ ਵੀ ਜਾਵੇਗਾ ਔਰ ਹਾਈ ਕੋਰਟ ਚੋਂ ਅਸੀਂ ਅਗਰ ਇਹਨਾਂ ਨੇ ਇਨਸਾਫ ਨਾ ਦਿੱਤਾ ਤੇ ਹਾਈ ਕੋਰਟ ਚੋਂ ਸਾਰੀ ਗੱਲ ਦਾ ਲੜਾਈ ਲੜ ਕੇ ਲੋਕਾਂ ਨੂੰ ਇੱਕ ਟਰਾਂਸਪੇਰੈਂਟ ਤੇ ਅਕਾਊਂਟੇਬਲ ਤਰੀਕੇ ਨਾਲ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਕਰਾਈਆਂ ਜਾਣਗੀਆਂ। ਆਲਮੋਸਟ ਸਭ ਕੁਝ ਇਹ ਮਿਊਨਿਸਪੈਲਿਟੀਆਂ ਜਿਹੜੀਆਂ ਉਹਨਾਂ ਦੀਆਂ ਇਲੈਕਸ਼ਨਾਂ ਹੋਣੀਆਂ ਲਗਭਗ ਵਾਰਡਬੰਦੀ ਨੂੰ ਲੈ ਕੇ ਜਿਹੜੀਆਂ ਨਗਰ ਪੰਚਾਇਤਾਂ ਨੇ ਉਹਦੇ ਤੇ ਵੀ ਇਹੀ ਢੁੱਕ ਰਿਹਾ ਵਾ। ਸੇਮ ਉੱਥੇ ਵਾਰਡਬੰਦੀ ਜਿਹੜੀ ਕੀਤੀ ਗਈ ਨਗਰ ਪੰਚਾਇਤਾਂ ਦੀ, ਉਹ ਵਾਰਡਾਂ ਨੂੰ ਤਹਿਸ ਨਹਿਸ ਕਰ ਦਿੱਤਾ, ਤਰੋੜ ਮਰੋੜ ਕੇ, ਮਤਲਬ ਕਈ ਘਰ ਟਪਾ ਕੇ ਇੱਕ ਵਾਰਡ ਨੂੰ ਫਿਰ ਦੁਬਾਰਾ ਉਹਦੇ ਚ ਵੋਟਾਂ ਪਾ ਦਿੱਤੀਆਂ ਗਈਆਂ। ਇਹ ਕੋਈ ਚੰਗਾ ਸ਼ੋਭਦਾ ਨਹੀਂਗਾ। ਖਾਸ ਤੌਰ ਤੇ ਜਿਹੜੇ ਲੋਕ ਤੁਸੀਂ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਣਾ ਸੀਗਾ, ਇਹ ਕੋਈ ਜਮਹੂਰੀਅਤ ਵਿੱਚ ਇਦਾਂ ਦੀ ਇਦਾਂ ਦੀਆਂ ਧਾਂਦਲੇਬਾਜ਼ੀ ਸ਼ੋਭਦੀ ਨਹੀਂਗੀ। ਮੈਂ ਭਗਵੰਤ ਮਾਨ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਇੱਕ ਫੇਅਰ ਲੈਵਲ ਪਲੇਇੰਗ ਫੀਲਡ ਦਿੱਤੀ ਜਾਵੇ ਸਾਰਿਆਂ ਨੂੰ, ਸਾਰੇ ਆਪਣੇ ਮਰਜ਼ੀ ਨਾਲ ਖੇਡਣ। ਜਿਹੜਾ ਜਿੱਥੇ ਵੋਟ ਪਾਉਣਾ ਚਾਹੁੰਦਾ, ਜਿਹੜਾ ਆਪਣੇ ਪਿੰਡ ਦੀ ਪੰਚਾਇਤ ਬਣਾਉਣਾ ਚਾਹੁੰਦਾ, ਉਹਨਾਂ ਨੂੰ ਪੰਚਾਇਤ ਬਣਾਉਣ ਦਾ ਚੰਗਾ ਜਮਹੂਰੀ ਢੰਗ ਦੇ ਨਾਲ ਅਧਿਕਾਰ ਦਿੱਤਾ ਜਾਵੇ। ਨਹੀਂ ਕਰੋਗੇ ਤਾਂ ਫਿਰ ਲੜਨਾ ਭਿੜਨਾ ਤਾਂ ਸਾਡਾ ਆਪੋਜੀਸ਼ਨ ਦਾ ਅਧਿਕਾਰ ਆ। ਵਿਧਾਨ ਸਭਾ ਦੇ ਵਿੱਚ ਵੀ ਇਹ ਮਸਲਾ ਉਠਾਵਾਂਗੇ ਅਸੀਂ ਜ਼ੋਰਦਾਰ ਤਰੀਕੇ ਨਾਲ, ਤੇ ਵਿਧਾਨ ਸਭਾ ਤੋਂ ਬਾਹਰ ਵੀ ਜੇ ਲੋੜ ਪਈ ਬੀਡੀਓ ਦਫ਼ਤਰਾਂ ਨੂੰ ਘੇਰਾਂਗੇ, ਪ੍ਰੋਟੈਸਟ ਕਰਾਂਗੇ ਤਾਂ ਕਿ ਪੰਚਾਇਤਾਂ ਨੂੰ ਜਿਹੜਾ। ਔਰ ਅੰਤ 'ਚ ਮੈਂ ਕਹਿਣਾ ਚਾਹੁੰਦਾ ਖਾਸ ਤੌਰ ਤੇ ਆਪਣੇ ਭੁਲੱਥ ਇਲਾਕੇ ਦੀ ਪੰਚਾਇਤਾਂ ਨੂੰ ਕਿ ਜਿਹੜੀਆਂ ਪੰਚਾਇਤਾਂ ਨੂੰ ਤੁਹਾਨੂੰ ਵਾਰਡਬੰਦੀ ਦੀਆਂ ਲਿਸਟਾਂ ਅੱਜ ਤੱਕ ਨਹੀਂ ਮਿਲੀਆਂ। ਆਲਮੋਸਟ ਇੱਕ ਸਾਲ ਹੋ ਚੱਲਿਆ ਵਾ, ਜਿਹੜੀਆਂ ਇਹਨਾਂ ਨੇ ਗੁਪਤ ਅੰਦਰ ਆਪਣੇ ਲੁਕੋ ਕੇ ਰੱਖੀਆਂ ਹੋਈਆਂ ਸੰਦੂਕਾਂ ਦੇ ਵਿੱਚ। ਔਰ ਪੰਚਾਇਤ ਸੈਕਟਰੀਆਂ ਦਾ ਸਾਰਾ ਮੈਨੂੰ ਪਤਾ ਵਾ, ਜਿਹੜੇ ਜਿਹੜੇ ਪੈਸੇ ਲੈ ਕੇ ਪਿਛਲੇ ਸਮੇਂ ਦੇ ਵਿੱਚ ਕੰਮ ਕਰ ਰਹੇ ਨੇ ਜਾਂ ਜਿਹੜੀਆਂ ਪੈਸੇ ਲੈ ਕੇ ਤੁਸੀਂ ਲਿਸਟਾਂ ਮੁਹੱਈਆ ਕੀਤੀਆਂ, ਸਾਰਾ ਰਿਕਾਰਡ ਸਾਡੇ ਕੋਲ ਹੈਗਾ ਵਾ। ਇਹ ਮੈਂ ਭੁਲੱਥ ਇਲਾਕੇ ਦੇ ਸਾਰੀਆਂ ਲਗਭਗ ਡੇਢ ਸੌ ਦੇ ਕਰੀਬ ਛੋਟੀਆਂ ਵੱਡੀਆਂ ਪੰਚਾਇਤਾਂ ਤੇ ਨਗਰ ਪੰਚਾਇਤਾਂ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਦਫ਼ਤਰ ਨਾਲ ਸੰਪਰਕ ਕਰੋ। ਜਿਨ੍ਹਾਂ ਲੋਕਾਂ ਨੂੰ ਅੱਜ ਤੱਕ ਪੰਚਾਇਤ ਦੀਆਂ ਵਾਰਡਬੰਦੀ ਦੀਆਂ ਲਿਸਟਾਂ ਨਹੀਂ ਮਿਲੀਆਂ, ਉਹ ਸਾਨੂੰ ਸਾਡੇ ਨਾਲ ਪਹੁੰਚ ਕਰੋ। ਤੁਹਾਡੇ ਮਸਲੇ ਨੂੰ ਅਸੀਂ ਪਹਿਲਾਂ ਪ੍ਰੋਟੈਸਟ ਵਿੱਚ ਲੈ ਕੇ ਜਾਵਾਂਗੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਾਂਗੇ, ਨਹੀਂ ਇਨਸਾਫ ਦੇਣਗੇ ਤੇ ਅਲਟੀਮੇਟਲੀ ਹਾਈ ਕੋਰਟ ਮੂਵ ਕਰਕੇ ਤੁਹਾਡੀ ਵਾਰਡਬੰਦੀ ਦਰੁਸਤ ਕਰਾ ਕੇ, ਤਾਂ ਕਿ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਉਹ ਸਾਫ਼ ਸੁਥਰੇ ਤਰੀਕੇ ਨਾਲ ਔਰ ਫ੍ਰੀ ਐਂਡ ਫੇਅਰ ਹੋ ਸਕਣ। ਬਸ ਇਹੀ ਅੱਜ ਮੇਰਾ ਮੁੱਦਾ ਸੀਗਾ ਕਹਿਣ ਦਾ। ਪਰ ਮੈਨੂੰ ਬੜਾ ਦੁੱਖ ਆਉਂਦਾ ਕਿ ਜਿਹੜੇ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਤਬਦੀਲੀ ਲੈ ਕੇ ਆਵਾਂਗੇ, ਉਹ ਤਬਦੀਲੀ ਤਾਂ ਯਾਰ ਤੁਸੀਂ ਮਾੜੇ ਵਾਸਤੇ ਲੈ ਕੇ ਆ ਰਹੇ ਹੋ। ਪਿਛਲੇ ਲਗਭਗ ਢਾਈ ਸਾਲ ਹੋ ਚੱਲੇ ਪੰਚਾਇਤ ਨੂੰ, ਸਰਕਾਰ ਨੂੰ ਬਣੇ ਨੂੰ, ਇੱਕ ਨਵੇਂ ਪੈਸੇ ਦੀ ਡਿਵੈਲਪਮੈਂਟ ਪਿੰਡਾਂ ਦੇ ਵਿੱਚ ਨਹੀਂ ਕਰਾਈ ਗਈ। ਔਰ ਜਿਹੜੇ ਪੈਸੇ ਪਏ ਸੀਗੇ ਉਹ ਸਾਰੇ ਪੈਸੇ ਰੋਕ ਦਿੱਤੇ ਗਏ, ਪੰਚਾਇਤਾਂ ਨੂੰ ਖਰਚਣ ਨਹੀਂ ਦਿੱਤੇ ਗਏ, ਉਹ ਸਾਰੇ ਪੈਸੇ ਵੇਸਟ ਗਏ ਨੇ। ਔਰ ਹੁਣ ਜਿਹੜੇ ਪ੍ਰਬੰਧਕ ਲਾਏ ਨੇ ਉਹ ਪੈਸੇ ਸਾਰੇ ਉਹਨਾਂ ਨੇ ਚੋਕ ਕੀਤੇ। ਹਲੇ ਵੀ ਸਮਾਂ ਹੈਗਾ ਵਾ, ਘੱਟੋ ਘੱਟ ਜਿਹੜੇ ਪੈਸੇ ਪਿੰਡਾਂ ਦੀ ਪੰਚਾਇਤਾਂ ਦੇ ਕੋਲ ਪਏ, ਜਿਵੇਂ ਪਿੰਡਾਂ ਦੇ ਪੰਚਾਇਤ ਮੇਰੇ ਕੋਲ ਅੱਜ ਬਾਮੂ ਵਾਲੇ ਵਾਲੇ ਆਏ ਸੀਗੇ ਕਿ ਸਾਡੇ ਪਿੰਡ ਦੀ ਪੰਚਾਇਤ ਕੋਲ ਪੈਸੇ ਪਏ ਨੇ ਤੇ ਸਾਡਾ ਇੱਕ ਲਗਭਗ ਕੋਈ ਪੰਜ ਸੌ ਗਜ਼ ਦਾ ਇੱਕ ਕੱਚਾ ਰਸਤਾ ਹੈ, ਇੱਟਾਂ ਟੁੱਟੀਆਂ, ਬੁਰੀ ਹਾਲਤ ਹੈ, ਤੇ ਉਹ ਪੈਸੇ ਲਾਏ ਜਾਣ। ਲਾਈਕਵਾਈਜ਼ ਬਿਲਪੁਰ ਵਾਲੇ ਅੱਜ ਆਏ ਸੀ ਮੇਰੇ ਕੋਲ, ਉਹ ਕਹਿੰਦੇ ਨੇ ਜੀ ਕਿ ਸਾਰਾ ਨਡਾਲੇ ਦਾ ਗੰਦਾ ਪਾਣੀ ਚੱਕ ਕੇ ਅੰਡਰਗਰਾਉਂਡ ਪਾਈਪ ਰਾਹੀਂ ਸਾਡੇ ਪਿੰਡ 'ਚ ਪਾ ਦਿੱਤਾ ਗਿਆ। ਇਹ ਕਿੱਥੋਂ ਦੀ ਇਨਸਾਫ ਪਸੰਦੀ ਹੈ? ਸੋ ਸਾਰਾ ਨਗਰ ਪੰਚਾਇਤਾਂ ਦਾ ਕੰਮ ਔਰ ਸਾਰਾ ਪੰਚਾਇਤਾਂ ਦਾ ਕੰਮ ਪਿਛਲੇ ਢਾਈ ਸਾਲ ਤੋਂ ਸਟੈਂਡ ਸਟਿਲ ਤੇ ਆ। ਕੋਈ ਨਵੇਂ ਪੈਸੇ ਦੀ ਡਿਵੈਲਪਮੈਂਟ ਨਹੀਂ ਕੀਤੀ ਗਈ, ਬਸ ਗੱਪਾਂ ਛੱਪਾਂ ਸਾਰੀਆਂ ਸਟੇਜਾਂ ਤੋਂ, ਇਸ਼ਤਿਹਾਰਬਾਜ਼ੀ, ਪਬਲਿਸਿਟੀ, ਆਹ ਨਹਿਰ ਬਣਾ ਦਿਆਂਗੇ, ਉਹ ਕਰ ਦਿਆਂਗੇ। ਇੱਥੇ ਨਾਲੀ ਤਾਂ ਕਿਸੇ ਤੋਂ ਬਣੀ ਨਹੀਂ ਯਾਰ, ਉਹ ਨਹਿਰ ਕਿਹੜੇ ਕਿਹੜੇ ਨਹਿਰ ਬਣਾਉਣ ਦੀਆਂ ਗੱਲਾਂ ਕਰਦੇ ਨੇ ਤੇ ਕਿੱਥੋਂ ਪੈਸਾ ਆਵੇਗਾ? ਜਿਹੜੀ ਸਰਕਾਰ ਸਾਢੇ ਤਿੰਨ ਲੱਖ ਕਰੋੜ ਦੀ ਕਰਜ਼ਈ ਆ, ਜਿਹੜੀ ਸਰਕਾਰ ਤੀਹ ਇਕੱਤੀ ਹਜ਼ਾਰ ਕਰੋੜ ਰੁਪਇਆ ਇੰਟਰਸਟ ਭਰ ਰਹੀ ਆ, ਜਿਹੜੀ ਸਰਕਾਰ ਚੌਵੀ ਹਜ਼ਾਰ ਕਰੋੜ ਰੁਪਇਆ ਮੁਫਤ ਬਿਜਲੀ ਦੀ ਦੇਣਦਾਰੀ ਪੀਐਸਪੀ ਪੀਸੀਐਲ ਨੂੰ ਹੈ, ਔਰ ਜਿਹੜੀ ਸਰਕਾਰ ਚੰਦ ਦਿਨ ਪਹਿਲਾਂ ਸੱਤ ਸੌ ਕਰੋੜ ਰੁਪਇਆ ਚੱਕਦੀ ਆ, ਉਹ ਦਾਅਵੇ ਦੇਖੋ ਕੀ ਕਰ ਰਹੀ ਕਿ ਅਸੀਂ ਨਹਿਰਾਂ ਬਣਾ ਦਿਆਂਗੇ, ਉਹ ਕਰ ਦਿਆਂਗੇ। ਦੋਸਤੋ, ਕੁਝ ਨਹੀਂ ਹੋਣਾ ਇਹਨਾਂ ਤੋਂ। ਇਹ ਸਾਰੇ ਬੰਦੇ ਜਿਹੜੇ ਸੀਗੇ ਇਹ ਇੱਕ ਝੂਠ ਬੋਲ ਕੇ, ਝੂਠੇ ਲਾਰੇ ਲਾ ਕੇ, ਝੂਠੇ ਵਾਅਦੇ ਕਰਕੇ ਸਰਕਾਰ ਤਾਂ ਬਣਾ ਗਏ ਨੇ। ਤਾਂ ਮੈਂ ਪੰਜਾਬ ਦੇ ਤਮਾਮ ਤੇਰਾਂ ਚੌਦਾਂ ਹਜ਼ਾਰ ਪੰਚਾਇਤਾਂ ਦੇ ਪਿੰਡਾਂ ਦੇ ਆਗੂਆਂ ਨੂੰ ਕਹੂੰਗਾ ਕਿ ਘਬਰਾਉਣਾ ਨਹੀਂਗਾ, ਡਰ ਕੇ ਇਲੈਕਸ਼ਨ ਨਹੀਂ ਲੜਨੀ, ਪੂਰਾ ਆਪਣਾ ਹੱਕ ਮੰਗੋ, ਆਪਣੀਆਂ ਲਿਸਟਾਂ ਮੰਗੋ, ਆਪਣੀਆਂ ਆਬਜੈਕਸ਼ਨ ਫਾਈਲ ਕਰੋ, ਵਾਰਡ ਬੰਦੀ ਦਰੁਸਤ ਕਰਾਓ ਤੇ ਫਿਰ ਜਿਹੜੀ ਆ ਪੰਚਾਇਤ ਦੀ ਇਲੈਕਸ਼ਨ ਜਿਹੜੀ ਆ ਉਹ ਹੋਵੇਗੀ। ਔਰ ਮੈਨੂੰ ਨਹੀਂ ਲੱਗਦਾ ਕਿ ਜਿਸ ਢੰਗ ਦੇ ਨਾਲ ਆ ਚਾਰ ਜਿਮਨੀ ਚੋਣਾਂ ਆ ਰਹੀਆਂ ਨੇ ਕਿ ਪੰਚਾਇਤ ਦੀ ਇਲੈਕਸ਼ਨ ਇੰਨੀ ਛੇਤੀ ਕਰਾਉਣਗੇ, ਪਰ ਜਿਹੜੀ ਧਾਂਦਲੀ ਕੀਤੀ ਜਾ ਰਹੀ ਹੈ, ਗੁਪਤਬੰਦੀ ਕੀਤੀ ਜਾ ਰਹੀ ਆ, ਵਾਰਡਬੰਦੀ ਦੀਆਂ ਲਿਸਟਾਂ ਲੁਕੋਈਆਂ ਜਾ ਰਹੀਆਂ, ਉਹ ਕਿਰਪਾ ਕਰਕੇ ਸਾਰੀਆਂ ਲੋਕਾਂ ਨੂੰ ਤੁਰੰਤ ਦਿੱਤੀਆਂ ਜਾਣ। ਤੇ ਮੈਂ ਭੁਲੱਥ ਵਾਲਿਆਂ ਨੂੰ ਕਹੂੰਗਾ ਕਿ ਕਾਈਂਡਲੀ ਸਾਡੇ ਨਾਲ ਸੰਪਰਕ ਕਰਕੇ ਜਿਨ੍ਹਾਂ ਜਿਨ੍ਹਾਂ ਪਿੰਡਾਂ 'ਚ ਲਿਸਟਾਂ ਨਹੀਂ ਪ੍ਰੋਵਾਈਡ ਕੀਤੀਆਂ, ਮੇਰੇ ਨਾਲ ਕਰੋ, ਮੈਂ ਤੁਹਾਨੂੰ ਲੈ ਕੇ ਸਾਰੀਆਂ ਲਿਸਟਾਂ ਦਊਂਗਾ ਔਰ ਇਲੈਕਸ਼ਨ ਤਗੜੇ ਤਰੀਕੇ ਨਾਲ, ਫੇਅਰ ਤਰੀਕੇ ਨਾਲ ਕਰਵਾਉਣ ਦੀ ਆਪਾਂ ਪੂਰਿਆਂ ਨੇ ਰਲ ਮਿਲ ਕੇ ਕੋਸ਼ਿਸ਼ ਤੇ ਯਤਨ ਕਰਨੇ ਆ। ਅੱਜ ਦੇ ਇਸ ਪੰਚਾਇਤੀ ਧਾਂਦਲੇਬਾਜ਼ੀ, ਨਗਰ ਪੰਚਾਇਤਾਂ 'ਚ ਹੋ ਰਹੀ ਵਾਰਡਬੰਦੀ ਧਾਂਦਲੇਬਾਜ਼ੀ ਦੇ ਮੁੱਦੇ ਤੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੀ ਜਿਹੜੇ ਸਾਰੇ ਸਤਿਕਾਰਯੋਗ।